ਸਾਰਿਆਂ ਦੀ, ਕਈਆਂ ਦੇ ਸੱਚੇ ਵਾਅਦੇ ਤੇ ਕਈਆਂ ਦੇ ਝੂਠੇ ਲਾਰਿਆਂ ਦੀ, ਕਈ ਕਰਮਾਂ ਦੇ ਧਨੀ ਤੇ ਕਈ ਕਰਮਾਂ ਦੇ ਮਾਰਿਆਂ ਦੀ। ਵਾਰੋ ਵਾਰੀ ਕਰਾਂਗੇ ਜੀ ਗੱਲ ਅਸੀਂ ਸਾਰਿਆਂ ਦੀ। ਸਤਿ ਸ਼੍ਰੀ ਅਕਾਲ, ਹੈਲੋ, ਨਮਸਤੇ, ਆਦਾਬ। ਥੋੜੇ ਮਿੱਠੇ ਤੇ ਥੋੜੇ ਕਰਾਰੇ ਅੰਦਾਜ਼ ਵਿੱਚ ਬਾਲੀਵੁੱਡ ਖਬਰਾਂ ਤੇ ਗੱਪਸ਼ਪ ਕਰਨ ਲਈ ਪ੍ਰੋਗਰਾਮ ਬਾਲੀਵੁੱਡ ਗੌਸਿਪਸ ਵਿਦ ਤਰਨ ਲੈ ਕੇ ਮੈਂ ਹਾਜ਼ਰ ਹਾਂ। ਗੋਵਿੰਦਾ ਆਲਾ ਰੇ ਆਲਾ। ਹਾਂਜੀ, ਸੁਣਿਆ ਗੋਵਿੰਦਾ ਜੀ ਫਿਰ ਤੋਂ ਆ ਰਹੇ ਨੇ। ਇੱਕ ਜ਼ਮਾਨੇ ਦੇ ਹੀਰੋ ਨੰਬਰ 1 ਇਸ ਜ਼ਮਾਨੇ ਵਿੱਚ ਨਜ਼ਰ ਹੀ ਨਹੀਂ ਆਉਂਦੇ। ਇਸ ਲਈ ਤਾਂ ਕਹਿੰਦੇ ਨੇ ਜ਼ਮਾਨੇ ਜ਼ਮਾਨੇ ਦੀਆਂ ਗੱਲਾਂ ਨੇ। ਹਾਂਜੀ ਹਾਂਜੀ, ਵਕਤ ਵਕਤ ਦੀਆਂ ਗੱਲਾਂ ਹੀ ਕਹਿੰਦੇ ਨੇ। ਤੁਹਾਨੂੰ ਪਤਾ ਹੈ ਆਪਾਂ ਥੋੜੀ ਲਿਬਰਟੀ ਲੈ ਜਾਂਦੇ ਹਾਂ। ਖੈਰ, ਮੁੱਦੇ ਦੀ ਗੱਲ ਇਹ ਹੈ ਕਿ ਗੋਵਿੰਦਾ ਹੁਣ ਇੱਕ ਵਾਰ ਫਿਰ 18 ਸਾਲ ਬਾਅਦ ਸਲਮਾਨ ਖਾਨ ਨਾਲ ਬੈਟਲ ਇਨ ਗਲਵਾਨ ਫਿਲਮ ਵਿੱਚ ਨਜ਼ਰ ਆਉਣਗੇ। ਲੈ ਦੇ ਕੇ ਗੱਲ ਇੱਥੇ ਮੁੱਕਦੀ ਹੈ ਕਿ ਆਖਿਰ ਕੰਮ ਲੋਕਾਂ ਦੇ ਸਲਮਾਨ ਖਾਨ ਨੇ ਹੀ ਆਉਣਾ ਹੈ। ਗੋਵਿੰਦਾ ਜੀ ਇਸ ਫਿਲਮ ਨੂੰ ਲੈ ਕੇ ਖਾਸੇ ਖੁਸ਼ ਨੇ। ਵੈਸੇ ਦੇਖਿਆ ਜਾਵੇ ਤਾਂ ਗੋਵਿੰਦਾ ਜੀ ਹੋ ਵੀ ਇੱਕਦਮ ਵਿਹਲੇ ਜਿਹੇ ਗਏ ਸੀ। ਵਿਹਲੇ ਵੀ ਇੰਨੇ ਕਿ ਜਦੋਂ ਸਾਰੀ ਦੁਨੀਆ ਸੋ ਰਹੀ ਸੀ, ਗੋਵਿੰਦਾ ਉੱਠ ਕੇ ਬੰਦੂਕ ਸਾਫ਼ ਕਰਨ ਲੱਗ ਜਾਂਦੇ ਸੀ ਤੇ ਇੱਕ ਦਿਨ ਬੰਦੂਕ ਸਾਫ਼ ਕਰਦੇ ਆਪਣੀ ਹੀ ਲੱਤ 'ਚ ਗੋਲੀ ਮਾਰ ਲਈ। ਵਿਹਲੇ ਹੋਣ ਦੀ ਇੱਕ ਹੋਰ ਨਿਸ਼ਾਨੀ ਹੁੰਦੀ ਏ, ਵਿਹਲਾ ਬੰਦਾ ਘਰਦਿਆਂ ਨਾਲ ਹੀ ਕਲੇਸ਼ ਪਾਈ ਰੱਖਦਾ ਹੈ। ਗੋਵਿੰਦਾ ਜੀ ਦੇ ਕਲੇਸ਼ ਤਾਂ ਫਿਲਮਾਂ ਨਾਲੋਂ ਵੱਧ ਚਰਚਾ 'ਚ ਰਹਿੰਦੇ ਐ, ਕਦੇ ਭਾਂਜੇ ਨਾਲ, ਕਦੇ ਘਰਵਾਲੀ ਨਾਲ। ਖੈਰ, ਅਗਲੇ ਦੇ ਘਰ ਦੇ ਮਸਲੇ ਐ, ਸਾਨੂੰ ਕੀ, ਸਾਡੇ ਵੱਲੋਂ ਤਾਂ ਨਵੀਂ ਫਿਲਮ ਲਈ ਵਧਾਈਆਂ ਨੇ ਜੀ। ਇੱਕ ਗਾਣਾ ਸੁਣਦੇ ਹੁੰਦੇ ਸੀ, ਲੋਕਾਂ ਦਾ ਨਾ ਦੁੱਧ ਵਿਕਦਾ, ਤੇਰਾ ਵਿਕਦਾ ਜੈ ਕੁਰੇ ਪਾਣੀ। ਜੈ ਕੌਰ ਦਾ ਪਤਾ ਨਹੀਂ ਜੀ, ਪਰ ਆ ਬੀਬੀ ਮੋਨੀ ਰਾਏ ਦਾ ਜ਼ਰੂਰ ਵਿਕਦਾ ਹੈ। ਕਹਿੰਦੇ ਨੇ ਮੋਨੀ ਰਾਏ ਨੇ ਇੱਕ ਰੈਸਟੋਰੈਂਟ ਖੋਲ੍ਹਿਆ ਹੈ ਜਿਸ ਦਾ ਨਾਮ ਹੈ ਬਦਮਾਸ਼। ਇੱਥੋਂ ਦੀ ਖਾਣੇ ਦੀ ਰੇਟ ਲਿਸਟ ਦੇਖੋਗੇ ਤਾਂ ਤੁਸੀਂ ਖੁਦ ਕਹੋਗੇ ਇਹ ਚੰਗੀ ਬਦਮਾਸ਼ੀ ਕਰ ਰਹੀ ਹੈ ਲੋਕਾਂ ਨਾਲ। ਕਹਿੰਦੇ ਨੇ ਇਸ ਰੈਸਟੋਰੈਂਟ ਵਿੱਚ ਇੱਕ ਰੋਟੀ 100 ਰੁਪਏ ਦੀ ਹੈ, ਗੁਲਾਬ ਜਾਮੁਨ 410 ਰੁਪਏ ਦਾ ਹੈ ਤੇ ਮਸਾਲਾ ਪਾਪੜ 295 ਦਾ। ਤੌਬਾ ਤੌਬਾ, ਆਮ ਬੰਦਾ 100 ਰੁਪਏ ਵਿੱਚ ਸਭ ਕੁਝ ਖਾ ਲੈਂਦਾ ਹੈ, ਇੱਥੇ ਇੱਕ ਰੋਟੀ ਮਿਲਦੀ ਹੈ। ਇਸ ਰੈਸਟੋਰੈਂਟ ਦੇ ਇੱਕ ਵਾਰੀ ਖਾਣਾ ਖਾਣ ਦੇ ਬਜਟ ਵਿੱਚ ਆਮ ਬੰਦੇ ਦਾ ਪੂਰੇ ਮਹੀਨੇ ਦਾ ਰਾਸ਼ਨ ਆ ਜੇ। ਪਰ ਬਈ ਬੀਬੀ ਦੀ ਫਿਲਮ ਚੱਲੇ ਨਾ ਚੱਲੇ, ਅਗਲੀ ਦਾ ਢਾਬਾ ਚੱਲਦਾ ਹੈ। ਵੈਸੇ ਇੱਕ ਵਾਰ ਵੇਖਣਾ ਚਾਹੀਦਾ ਹੈ ਬਈ ਰੋਟੀ ਨੂੰ ਐਸੇ ਕੀ ਸੋਨੇ ਦਾ ਪਾਣੀ ਚੜਾਇਆ ਹੁੰਦਾ ਹੈ। ਇੱਥੇ ਲੰਚ ਜਾਂ ਡਿਨਰ ਨਾਲੋਂ ਬੰਦਾ ਅੱਧਾ ਤੋਲਾ ਸੋਨਾ ਹੀ ਖਰੀਦ ਲਵੇ, ਪਰ ਜਿਹੜੇ ਇੱਥੇ ਰੋਟੀ ਖਾਂਦੇ ਐ ਉਹਨਾਂ ਨੂੰ ਭਲਾ ਅੱਧੇ ਤੋਲੇ ਦਾ ਕੀ ਭਾਅ। ਮੇਰੀਆਂ ਗੱਲਾਂ ਵੀ ਬਸ। ਖੈਰ, ਖਾਓ ਪੀਓ ਐਸ਼ ਕਰੋ, ਚਿੰਤਾ ਕਿਸ ਗੱਲ ਦੀ ਏ।
ਮੁੱਦਤ ਬਾਅਦ ਡਰਾਮਾ ਕੁਈਨ ਮੈਡਮ Rakhi Sawant ਵੀ ਨਜ਼ਰ ਆਏ, ਪੂਰੇ ਗਹਿਣਿਆਂ ਨਾਲ ਲੱਦੇ ਹੋਏ। ਮੈਂ ਕਿਹਾ ਜੀ ਮੈਡਮ ਜੀ ਤਾਂ ਬੱਪੀ ਲਹਿਰੀ ਸਾਹਿਬ ਨੂੰ ਵੀ ਪਿੱਛੇ ਛੱਡ ਗਏ। ਕਹਿੰਦੇ ਇਹ ਸਾਰੇ ਗਹਿਣੇ 70 ਕਰੋੜ ਦੇ ਐ। ਬਸ ਇਸ ਬਾਰੇ ਨਾ ਆਪਾਂ ਕੋਈ ਹੋਰ ਗੱਲ ਕਰਨੀ ਹੈ, ਨਾ ਆਪਾਂ ਮੈਡਮ ਦੀ ਇਸ ਗੱਲ ਤੇ ਹੱਸਣਾ ਹੈ। ਮੈਡਮ ਜੀ ਜਦੋਂ ਮਰਜ਼ੀ ਜਿੱਥੇ ਮਰਜ਼ੀ ਨਜ਼ਰ ਆਉਣ, ਕੋਈ ਨਾ ਕੋਈ ਮਸਾਲਾ ਤਾਂ ਦੇ ਹੀ ਜਾਂਦੇ ਆ ਸਾਨੂੰ ਗੱਲਾਂ ਕਰਨ ਲਈ। ਕਹਿੰਦੇ ਕਿਸੇ ਪੱਤਰਕਾਰ ਨੇ ਰਾਖੀ ਦੀ ਤੁਲਨਾ ਉਰਵਸ਼ੀ ਰੌਤੇਲਾ ਨਾਲ ਕਰਤੀ। ਬਸ ਫਿਰ ਰਾਖੀ ਜੀ ਹੋ ਗਏ ਸਟਾਰਟ, 5911 ਵਾਂਗੂ ਲੈ ਗਏ ਖਿੱਚ ਕੇ ਸਾਰਿਆਂ ਨੂੰ। ਕਹਿੰਦੀ ਹਾਂ ਹਾਂ, ਤੂੰ ਇਹ ਗੱਲ ਕੀਤੀ ਕਿਵੇਂ? ਜੇ ਤੁਲਨਾ ਕਰਨੀ ਸੀ ਤਾਂ ਬ੍ਰਿਟਨੀ ਨਾਲ ਕਰਦੇ, ਸ਼ਕੀਰਾ ਨਾਲ ਕਰਦੇ, ਜੈਨੀਫਰ ਲੋਪੇਸ਼ ਨਾਲ ਕਰਦੇ, ਉਰਵਸ਼ੀ ਕੌਣ ਹੁੰਦੀ ਹੈ? ਉਹ ਤਾਂ ਝੂਠੀ ਹੈ। ਦੇਖਿਆ, ਆ ਗਿਆ ਨਾ ਫਿਰ ਹਾਸਾ। ਨਾਲ ਫਿਰ ਉਹੀ ਗੱਲ ਕਰਨੀ ਪੈ ਗਈ ਨਾ ਜਿਹੜੀ ਨਹੀਂ ਕਰਨੀ ਸੀ, 70 ਕਰੋੜ ਦੇ ਗਹਿਣਿਆਂ ਦੀ ਝੂਠੀ। ਖੈਰ, ਕਹਿੰਦੇ ਇੱਕ ਬਿੱਲੀਆਂ ਦੀ ਲੜਾਈ ਤੇ ਦੂਜੀ ਬੀਬੀਆਂ ਦੀ ਲੜਾਈ, ਇਹਨਾਂ ਦਾ ਕੋਈ ਮੂੰਹ ਸਿਰ ਨਹੀਂ ਹੁੰਦਾ, ਬਸ ਐਵੇਂ ਹੀ ਹੋ ਜਾਂਦੀ ਹੈ। ਸੋ ਸਾਨੂੰ ਕੀ, ਚਾਹੇ ਲੜੋ ਚਾਹੇ ਰਾਜ਼ੀ ਰਹੋ, ਬਸ ਮਸਾਲਾ ਦਿੰਦੇ ਰਹੋ। ਆਪਣੀ ਬਾਲੀਵੁੱਡ ਵਾਲੀ ਗੁੱਡੀ ਜਿਹੜੀ ਨਜਾਇਜ਼ ਦੀ ਲੰਮੀ ਹੈ, ਹਾਂਜੀ ਹਾਂਜੀ, ਕ੍ਰਿਤੀ ਸੇਨਨ, ਕਹਿੰਦੇ ਉਹਨੇ ਮੁੰਡਾ ਲੱਭ ਲਿਆ। ਉਹ ਨਹੀਂ, ਕਿਸੇ ਦਾ ਗਵਾਚਿਆ ਹੋਇਆ ਨਹੀਂ, ਉਹਨੇ ਆਪਦੇ ਲਈ ਮੁੰਡਾ ਲੱਭ ਲਿਆ, ਮਤਲਬ ਬੁਆਏਫ੍ਰੈਂਡ। ਸੁਣਿਆ ਮੁੰਡਾ ਕ੍ਰਿਤੀ ਤੋਂ 8 ਸਾਲ ਛੋਟਾ ਹੈ। ਸਾਲਾਂ ਵਿੱਚ ਤਾਂ ਛੋਟਾ ਹੈ ਹੀ, ਮੈਨੂੰ ਲੱਗਦਾ ਹੈ ਕੱਦ ਵਿੱਚ ਵੀ ਛੋਟਾ ਹੀ ਹੋਣਾ ਹੈ। ਚਲੋ ਸਾਨੂੰ ਕੀ, ਅਗਲੀ ਨੇ ਲੱਭਿਆ ਆਪੇ ਜਾਣੇ। ਵੈਸੇ ਬਾਲੀਵੁੱਡ ਵਿੱਚ ਜਿੰਨੀ ਛੇਤੀ ਮੁੰਡਾ ਲੱਭਦਾ ਹੈ, ਗਵਾਚ ਵੀ ਓਨੀ ਛੇਤੀ ਜਾਂਦਾ ਹੈ। ਭਾਈ ਗੁੱਡੀ ਧਿਆਨ ਰੱਖੀ, ਫੋਟੋਆਂ ਨਾ ਜ਼ਿਆਦਾ ਪਾਇਆ ਕਰ, ਐਵੇਂ ਨਜ਼ਰ ਲੱਗ ਜਾਣੀ ਹੈ, ਫਿਰ ਨਾ ਆਖੀ ਦੱਸਿਆ ਨਹੀਂ। ਬਾਕੀ ਚਲੋ ਖੁਸ਼ ਰਹੋ, ਵਿਆਹ ਵੀ ਕਰਵਾਓ, ਬਾਕੀ ਜਿਵੇਂ ਚੰਗਾ ਲੱਗੇ ਸਾਨੂੰ ਕੀ। ਜਿਸ ਉਮਰ ਵਿੱਚ ਆਪ ਬਜ਼ੁਰਗ ਵਿਚਾਰੇ ਖੂੰਡੀ ਫੜ ਲੈਂਦੇ ਐ, ਉਸ ਉਮਰ ਵਿੱਚ ਆ ਖੇਰ ਸਾਹਿਬ, ਮਤਲਬ ਅਨੁਪਮ ਖੇਰ ਸਾਹਿਬ, ਜਿਮ ਵਿੱਚ ਡੰਬਲ ਚੱਕੀ ਖੜੇ ਐ ਤੇ ਆਪਦੀ ਬਾਡੀ ਦਿਖਾ ਰਹੇ ਐ। ਕਮਾਲ ਹੈ ਜੀ ਖੇਰ ਸਾਹਿਬ ਦਾ ਸਰੀਰ ਤੇ ਸਿਰ ਜਮਾਂ ਇੱਕੋ ਜਿਹੇ ਦਿਖਦੇ ਐ। Just joking. ਖੈਰ, ਖੇਰ ਸਾਹਿਬ ਇਸ ਉਮਰ ਵਿੱਚ ਸਭ ਨੂੰ ਵੱਡਾ ਸੁਨੇਹਾ ਦੇ ਰਿਹਾ ਹੈ। ਉਮਰ ਹੋਣ ਤੇ ਮੰਨਣ ਵਿੱਚ ਬਹੁਤ ਫਰਕ ਹੁੰਦਾ ਹੈ, ਇਸ ਲਈ ਬਜ਼ੁਰਗ ਤਾਂ ਹੋਣਾ ਹੀ ਹੈ, ਪਰ ਕਦੇ ਮੰਨਣਾ ਨਾ। ਆਮ ਬੰਦੇ ਖਾ ਕੇ 5-7 ਰੋਟੀਆਂ ਨਾਲ ਦੀ ਨਾਲ ਪੈਣ ਦੀ ਕਰਦੇ ਐ। ਸਰੀਰ ਵਿਚਾਰਾ ਕੀ ਕਰੇ, ਉਹ ਸੋਵੇ ਕਿ ਰੋਟੀ ਹਜ਼ਮ ਕਰੇ? ਸਿੱਖੋ ਖੇਰ ਸਾਹਿਬ ਤੋਂ। ਬਾਕੀ ਆਪੋ ਆਪਣੀ ਪਸੰਦ ਹੈ, ਜੋ ਜਿਸ ਦਾ ਦਿਲ ਕਰਦਾ ਹੈ ਜੀ ਸਦਕੇ ਕਰੇ, ਸਾਨੂੰ ਕੀ, ਚਾਹੇ ਫੜੋ ਖੂੰਡੀ ਤੇ ਚਾਹੇ ਡੰਬਲ। ਮੈਨੂੰ ਹੁਣ ਦਿਓ ਇਜਾਜ਼ਤ, ਹੁਣ ਵਕਤ ਹੈ ਇਹ ਗੌਸਿਪਸ ਇੱਥੇ ਹੀ ਖਤਮ ਕਰਨ ਦਾ। ਨੈਕਸਟ ਟਾਈਮ ਫਿਰ ਮਿਲਾਂਗੇ ਨਵੀਆਂ ਖਬਰਾਂ ਦੇ ਨਾਲ, ਥੋੜੇ ਮਿੱਠੇ ਤੇ ਥੋੜੇ ਕਰਾਰੇ ਅੰਦਾਜ਼ ਵਿੱਚ ਬਾਲੀਵੁੱਡ ਗੌਸਿਪਸ ਲੈ ਕੇ। ਗੁੱਡ ਬਾਏ ਐਂਡ ਦੇਖਦੇ ਰਹੋ Ajit WebTV. ਚਲੋ ਕਰੀਏ ਕੋਈ ਗੱਲ ਬਾਲੀਵੁੱਡ ਦੇ ਸਿਤਾਰਿਆਂ ਦੀ, ਕਈਆਂ ਦੇ ਸੱਚੇ ਵਾਅਦੇ ਤੇ ਕਈਆਂ ਦੇ ਝੂਠੇ ਲਾਰਿਆਂ ਦੀ, ਕਈ ਕਰਮਾਂ ਦੇ ਧਨੀ ਤੇ ਕਈ ਕਰਮਾਂ ਦੇ ਮਾਰਿਆਂ ਦੀ। ਵਾਰੋ ਵਾਰੀ ਕਰਾਂਗੇ ਜੀ ਗੱਲ ਅਸੀਂ ਸਾਰਿਆਂ ਦੀ। ਸਤਿ ਸ਼੍ਰੀ ਅਕਾਲ, ਹੈਲੋ, ਨਮਸਤੇ, ਆਦਾਬ। ਥੋੜੇ ਮਿੱਠੇ ਤੇ ਥੋੜੇ ਕਰਾਰੇ ਅੰਦਾਜ਼ ਵਿੱਚ ਬਾਲੀਵੁੱਡ ਖਬਰਾਂ ਤੇ ਗੱਪਸ਼ਪ ਕਰਨ ਲਈ ਪ੍ਰੋਗਰਾਮ ਬਾਲੀਵੁੱਡ ਗੌਸਿਪਸ ਵਿਦ ਤਰਨ ਲੈ ਕੇ ਮੈਂ ਹਾਜ਼ਰ ਹਾਂ। ਗੋਵਿੰਦਾ ਆਲਾ ਰੇ ਆਲਾ। ਹਾਂਜੀ, ਸੁਣਿਆ ਗੋਵਿੰਦਾ ਜੀ ਫਿਰ ਤੋਂ ਆ ਰਹੇ ਨੇ। ਇੱਕ ਜ਼ਮਾਨੇ ਦੇ ਹੀਰੋ ਨੰਬਰ 1 ਇਸ ਜ਼ਮਾਨੇ ਵਿੱਚ ਨਜ਼ਰ ਹੀ ਨਹੀਂ ਆਉਂਦੇ, ਇਸ ਲਈ ਤਾਂ ਕਹਿੰਦੇ ਨੇ ਜ਼ਮਾਨੇ ਜ਼ਮਾਨੇ ਦੀਆਂ ਗੱਲਾਂ ਨੇ। ਹਾਂਜੀ ਹਾਂਜੀ, ਵਕਤ ਵਕਤ ਦੀਆਂ ਗੱਲਾਂ ਹੀ ਕਹਿੰਦੇ ਨੇ। ਤੁਹਾਨੂੰ ਪਤਾ ਹੈ ਆਪਾਂ ਥੋੜੀ ਲਿਬਰਟੀ ਲੈ ਜਾਂਦੇ ਹਾਂ। ਖੈਰ, ਮੁੱਦੇ ਦੀ ਗੱਲ ਇਹ ਹੈ ਕਿ ਗੋਵਿੰਦਾ ਹੁਣ ਇੱਕ ਵਾਰ ਫਿਰ 18 ਸਾਲ ਬਾਅਦ ਸਲਮਾਨ ਖਾਨ ਨਾਲ ਬੈਟਲ ਇਨ ਗਲਵਾਨ ਫਿਲਮ ਵਿੱਚ ਨਜ਼ਰ ਆਉਣਗੇ। ਲੈ ਦੇ ਕੇ ਗੱਲ ਇੱਥੇ ਮੁੱਕਦੀ ਹੈ ਕਿ ਆਖਿਰ ਕੰਮ ਲੋਕਾਂ ਦੇ ਸਲਮਾਨ ਖਾਨ ਨੇ ਹੀ ਆਉਣਾ ਹੈ। ਗੋਵਿੰਦਾ ਜੀ ਇਸ ਫਿਲਮ ਨੂੰ ਲੈ ਕੇ ਖਾਸੇ ਖੁਸ਼ ਨੇ। ਵੈਸੇ ਦੇਖਿਆ ਜਾਵੇ ਤਾਂ ਗੋਵਿੰਦਾ ਜੀ ਹੋ ਵੀ ਇੱਕਦਮ ਵਿਹਲੇ ਜਿਹੇ ਗਏ ਸੀ। ਵਿਹਲੇ ਵੀ ਇੰਨੇ ਕਿ ਜਦੋਂ ਸਾਰੀ ਦੁਨੀਆ ਸੋ ਰਹੀ ਸੀ, ਗੋਵਿੰਦਾ ਉੱਠ ਕੇ ਬੰਦੂਕ ਸਾਫ਼ ਕਰਨ ਲੱਗ ਜਾਂਦੇ ਸੀ ਤੇ ਇੱਕ ਦਿਨ ਬੰਦੂਕ ਸਾਫ਼ ਕਰਦੀ ਆਪਣੀ ਹੀ ਲੱਤ 'ਚ ਗੋਲੀ ਮਾਰ ਲਈ। ਵਿਹਲੇ ਹੋਣ ਦੀ ਇੱਕ ਹੋਰ ਨਿਸ਼ਾਨੀ ਹੁੰਦੀ ਏ, ਵਿਹਲਾ ਬੰਦਾ ਘਰਦਿਆਂ ਨਾਲ ਹੀ ਕਲੇਸ਼ ਪਾਈ ਰੱਖਦਾ ਹੈ। ਗੋਵਿੰਦਾ ਜੀ ਦੇ ਕਲੇਸ਼ ਤਾਂ ਫਿਲਮਾਂ ਨਾਲੋਂ ਵੱਧ ਚਰਚਾ 'ਚ ਰਹਿੰਦੇ ਐ, ਕਦੇ ਭਾਂਜੇ ਨਾਲ, ਕਦੇ ਘਰਵਾਲੀ ਨਾਲ। ਖੈਰ, ਅਗਲੇ ਦੇ ਘਰ ਦੇ ਮਸਲੇ ਐ, ਸਾਨੂੰ ਕੀ, ਸਾਡੇ ਵੱਲੋਂ ਤਾਂ ਨਵੀਂ ਫਿਲਮ ਲਈ ਵਧਾਈਆਂ ਨੇ ਜੀ। ਇੱਕ ਗਾਣਾ ਸੁਣਦੇ ਹੁੰਦੇ ਸੀ, ਲੋਕਾਂ ਦਾ ਨਾ ਦੁੱਧ ਵਿਕਦਾ, ਤੇਰਾ ਵਿਕਦਾ ਜੈ ਕੁਰੇ ਪਾਣੀ। ਜੈ ਕੌਰ ਦਾ ਪਤਾ ਨਹੀਂ ਜੀ, ਪਰ ਆ ਬੀਬੀ ਮੋਨੀ ਰਾਏ ਦਾ ਜ਼ਰੂਰ ਵਿਕਦਾ ਹੈ। ਕਹਿੰਦੇ ਨੇ ਮੋਨੀ ਰਾਏ ਨੇ ਇੱਕ ਰੈਸਟੋਰੈਂਟ ਖੋਲ੍ਹਿਆ ਹੈ ਜਿਸ ਦਾ ਨਾਮ ਹੈ ਬਦਮਾਸ਼। ਇੱਥੋਂ ਦੀ ਖਾਣੇ ਦੀ ਰੇਟ ਲਿਸਟ ਦੇਖੋਗੇ ਤਾਂ ਤੁਸੀਂ ਖੁਦ ਕਹੋਗੇ ਇਹ ਚੰਗੀ ਬਦਮਾਸ਼ੀ ਕਰ ਰਹੀ ਹੈ ਲੋਕਾਂ ਨਾਲ। ਕਹਿੰਦੇ ਨੇ ਇਸ ਰੈਸਟੋਰੈਂਟ ਵਿੱਚ ਇੱਕ ਰੋਟੀ 100 ਰੁਪਏ ਦੀ ਹੈ, ਗੁਲਾਬ ਜਾਮੁਨ 410 ਰੁਪਏ ਦਾ ਹੈ ਤੇ ਮਸਾਲਾ ਪਾਪੜ 295 ਦਾ। ਤੌਬਾ ਤੌਬਾ, ਆਮ ਬੰਦਾ 100 ਰੁਪਏ ਵਿੱਚ ਸਭ ਕੁਝ ਖਾ ਲੈਂਦਾ ਹੈ, ਇੱਥੇ ਇੱਕ ਰੋਟੀ ਮਿਲਦੀ ਹੈ। ਇਸ ਰੈਸਟੋਰੈਂਟ ਦੇ ਇੱਕ ਵਾਰੀ ਖਾਣਾ ਖਾਣ ਦੇ ਬਜਟ ਵਿੱਚ ਆਮ ਬੰਦੇ ਦਾ ਪੂਰੇ ਮਹੀਨੇ ਦਾ ਰਾਸ਼ਨ ਆ ਜੇ। ਪਰ ਬਈ ਬੀਬੀ ਦੀ ਫਿਲਮ ਚੱਲੇ ਨਾ ਚੱਲੇ, ਅਗਲੀ ਦਾ ਢਾਬਾ ਚੱਲਦਾ ਹੈ। ਵੈਸੇ ਇੱਕ ਵਾਰ ਵੇਖਣਾ ਚਾਹੀਦਾ ਹੈ ਬਈ ਰੋਟੀ ਨੂੰ ਐਸੇ ਕੀ ਸੋਨੇ ਦਾ ਪਾਣੀ ਚੜਾਇਆ ਹੁੰਦਾ ਹੈ। ਇੱਥੇ ਲੰਚ ਜਾਂ ਡਿਨਰ ਨਾਲੋਂ ਬੰਦਾ ਅੱਧਾ ਤੋਲਾ ਸੋਨਾ ਹੀ ਖਰੀਦ ਲਵੇ, ਪਰ ਜਿਹੜੇ ਇੱਥੇ ਰੋਟੀ ਖਾਂਦੇ ਐ ਉਹਨਾਂ ਨੂੰ ਭਲਾ ਅੱਧੇ ਤੋਲੇ ਦਾ ਕੀ ਭਾਅ। ਮੇਰੀਆਂ ਗੱਲਾਂ ਵੀ ਬਸ। ਖੈਰ, ਖਾਓ ਪੀਓ, ਐਸ਼ ਕਰੋ, ਚਿੰਤਾ ਕਿਸ ਗੱਲ ਦੀ ਏ।
ਮੁੱਦਤ ਬਾਅਦ ਡਰਾਮਾ ਕੁਈਨ ਮੈਡਮ Rakhi Sawant ਵੀ ਨਜ਼ਰ ਆਏ, ਪੂਰੇ ਗਹਿਣਿਆਂ ਨਾਲ ਲੱਦੇ ਹੋਏ। ਮੈਂ ਕਿਹਾ ਜੀ, ਮੈਡਮ ਜੀ ਤਾਂ ਬੱਪੀ ਲਹਿਰੀ ਸਾਹਿਬ ਨੂੰ ਵੀ ਪਿੱਛੇ ਛੱਡ ਗਏ। ਕਹਿੰਦੇ ਇਹ ਸਾਰੇ ਗਹਿਣੇ 70 ਕਰੋੜ ਦੇ ਐ। ਬਸ ਇਸ ਬਾਰੇ ਨਾ ਆਪਾਂ ਕੋਈ ਹੋਰ ਗੱਲ ਕਰਨੀ ਹੈ, ਨਾ ਆਪਾਂ ਮੈਡਮ ਦੀ ਇਸ ਗੱਲ ਤੇ ਹੱਸਣਾ ਹੈ। ਮੈਡਮ ਜੀ ਜਦੋਂ ਮਰਜ਼ੀ ਜਿੱਥੇ ਮਰਜ਼ੀ ਨਜ਼ਰ ਆਉਣ, ਕੋਈ ਨਾ ਕੋਈ ਮਸਾਲਾ ਤਾਂ ਦੇ।